ਆਇਓ ਹਿੰਡੋਲ, ਪੰਚ ਨਾਰ ਸੰਗ ਅਟ ਸੁਤ, ਉਠੇ ਤਾਨ ਕਲੋਲ, ਗਾਇਨ ਤਾਰ ਮਿਲਾਵਈ। ਤੇਲੰਗੇ ਦੇਵ ਕਰਿਆਈ, ਬਸੰਤੇ ਸੰਧੂਰ ਸੁਹਾਈ, ਸਰਜ ਰੀਲੇ ਭਾਰਜਾ, ਸੰਗਲਾਈ ਪੰਚ ਵਾਰਜਾ। ਸੁਰਮਾ ਆਨੰਦ ਪਾ ਕਰਿਆਈ, ਚੰਦਰ ਬਿੰਬ ਮੰਗਲਨ ਸੁਹਾਈ, ਸਰਜ ਬਾਨੋ ਆਏ ਬਿਨੋਦਾ, ਗਾਵੇ ਸਰਸ ਬਸੰਤ ਕਮੋਦਾ। ਅਟ ਪੁੱਤਰ ਮੈਂ ਕਹੇ ਸਵਾਰੀ, ਪੁਨਿਆਈ ਦੀਪਕ ਕੀ ਬਾਰੀ। ਕਛਲੇ ਪੜ ਮੰਜਰੀ, ਟੋਡੀ ਕਈਆ ਲਾਪ, ਕਾਮੋ ਦਿਓ ਗੂਜਰੀ, ਸੰਦੀਪਕ ਕੇ ਤਾਪ। ਕਲੰਕਾ ਕੁੰਤਲਿਓ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਕਾਨ ਰਾਖ ਲਿਆਨਾ, ਅਟ ਪੁੱਤਰ ਦੀਪਕ ਕੇ ਜਾਨਾ। ਸਾਮਿਲ ਸ੍ਰੀ ਰਾਗ ਵੈ ਗਾਵੈ, ਪੰਚ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾ ਤੇ ਧਰੀ, ਗੌਰੀ ਗਾਵੇ ਆਸਾ ਵਰੀ। ਤੇ ਪਾਛੈ ਸੰਦਵੇ ਅਲਾਪੀ, ਸ੍ਰੀ ਰਾਸ ਪਾਂਚੋ ਤਾਪੀ। ਸਾਲੂ ਸਾਲਗ ਸਾਗਰਾ ਔਰ ਗੌਣ ਗੰਭੀਰ, ਅਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਅਮੀਰ। ਖਟ ਮੇਘ ਰਾਗ ਵੈ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਸੋਰ ਗੌਣ ਮਲਾਰੀ ਧੁੰਨੀ, ਪੁਨ ਗਾਵੇ ਆਸਾ ਗੁਣ ਗੁੰਨੀ। ਊਚਾ ਸੁਰ ਸਹੁ ਪੁਨ ਕੀਨੀ, ਮੇਘ ਰਾਸ ਪਾਂਚੋ ਚੀਨੀ। ਬੈਰਾ ਤਾਰ ਗਜ ਧਰ ਕੇਦਾਰਾ, ਜੋਲੀ ਤਰ ਨਟ ਔ ਜਲ ਧਾਰਾ। ਪੁਨ ਗਾਵੇ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੀ ਨਾਮਾ। ਖਟ ਰਾਗ ਉਨ ਗਾਈ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਖਟ ਰਾਗ ਉਨ ਗਾਈ, ਸੰਗ ਰਾਗਣੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।